ਉਹ ਨਹੀਂ ਕਹਿੰਦੇ ਤੇਰੇ ਪ੍ਰਾਹੁਣੇ ਨੂੰ ਕੁਛ ਵੀ ਬੜੀ ਹੇਜਲੀ ਬਣੀ ਫਿਰਦੀ ਆ ਚੰਗਾ
ਆਹੋ। ਤੇ ਲੌਂਗ ਪਾ ਲਈ ਚਾਹ ਚ ਹਾਂ ਆਇਆ ਅਜੇ ਤੱਕ ਕਰਮ ਆਇਆ ਹੀ ਨਹੀਂ ਆ ਹੈ ਮੈਂ ਸਾਰਿਆਂ ਨੂੰ ਰੌਲਾ ਵੀ ਪਾਤਾ ਵਾ ਤੇ ਫਿਰ ਭਾਪੇ ਨੇ ਵੀ ਗੁੱਸੇ ਹੋਣਾ ਜੇ ਪੈਸੇ ਖਰਚੇ ਗਏ ਆਇਆ ਹੀ ਨਹੀਂ ਅਜੇ ਬੀਬੀ ਕਰਮ ਆਇਆ ਹੀ ਨਹੀਂ ਅਜੇ ਲੈ ਆ ਗੋਲਾ ਵੀ ਆ ਗਈ ਓ।
ਆ ਜਾਊਗਾ
ਉਹ ਇੱਧਰ ਆ ਇੱਧਰ ਆ ਇੱਧਰ ਆ ਮੇਰੀ ਸੁਣ ਲੈ ਗੱਲ
ਇਹਨੂੰ ਸਮਝਾ ਦੇ
ਸਾਡਾ
ਸਾਡੇ ਘਰ ਪ੍ਰਾਹੁਣੇ ਆਉਣ ਲੱਗੇ ਈ ਓ ਤੇ ਬਿਸਕੁਟ ਨਹੀਂ ਚੁੱਕਣੇ ਤੇ ਪਿਛਲੀ ਵਾਰ ਹੀ ਭੂਆ ਹੁਣੀ ਆਏ ਤੇ ਮੈਂ ਪਾਣੀ ਜਿਹੜੇ ਮੂੰਹ 'ਚ ਪਾਣੀ ਆਉਂਦਾ ਜੀਭਾਂ ਕੱਢਦਾ ਸੀ
ਵੇ ਨਹੀਂ ਚੁੱਕਦਾ
ਇਹ ਲੈ ਜਾਂਦਾ ਵਾ ਚੁੱਕ ਕੇ
ਇੱਕ ਇੱਕ ਕਰਕੇ ਸਾਰੇ ਲੈ ਜਾਣਾ ਵਾ ਅਸੀਂ ਨਹੀਂ ਖਾਣੇ ਹੁੰਦੇ ਬਾਅਦ 'ਚ
ਏ ਤੇਰੀ ਬੀਬੀ ਨੇ ਘੱਲਤਾ ਵਾ ਬੀਬੀ ਤੈਨੂੰ ਪਤਾ ਹੀ ਪ੍ਰਾਹੁਣੇ ਆਉਣੇ ਆ ਚੱਲ ਨਿਕਲ ਜਾ ਆਪਣੇ ਘਰ ਨੂੰ ਗਾ ਹਾਂ
ਪਤਾ ਤਾਂ ਤੇ ਘੱਲਿਆ ਵਾ
ਵੇ ਨਾ ਕਰੋ ਕੋਈ ਨਹੀਂ ਚੁੱਕਦਾ ਨਾ ਚੁੱਕੀ ਚੰਗਾ
ਕਿੰਡਲ ਆ
ਨਾ ਵੇ ਲੈ ਲਓ ਭਾਜੀ ਤੁਹਾਡਾ ਆ ਗਿਆ ਸੀ ਕਰਮੇ ਰਾਜੀ ਆ
ਠੀਕ ਆ
ਸਤਿ ਸ਼੍ਰੀ ਅਕਾਲ ਠੀਕ ਆ
ਚਾਬੀ ਲਿਆ ਜਾ ਚਾਬੀ ਲਿਆ ਭਾਈ ਜਾ ਚਾਬੀ ਲਿਆ
ਮਾਤਾ ਕਾਇਮ ਆ
ਭੋਲੀ ਪੁਰਾਣੇ ਨੂੰ ਅੰਦਰ ਲੈ ਜਾ ਪਾਣੀ ਪਿਆਲ
ਆ ਜਾ ਕਮੇ ਆ ਜਾ ਆ ਜਾ
ਆ ਗੁੜ ਲਿਆਂਦਾ
ਅੱਛਾ ਨਹੀਂ ਤੁਸੀਂ ਚੰਗੇ ਜੇ ਸਾਰਾ ਟੱਬਰ ਕਦੋਂ ਦੀ ਕਰਿਆ ਤੁਸੀਂ ਤੇ ਲੇਟ ਹੀ ਬੜਾ ਹੋ ਗਏ ਜੇ ਮੈਂ ਕਦੋਂ ਦੀ ਜੀਕਣ ਨਹੀਂ ਆ
ਉਹ ਮੇਰੇ ਕੱਪੜੇ ਧੋਣ ਵਾਲੇ ਸੁੱਕਦੇ ਨਹੀਂ ਫਿਰ ਸੁਕਾ ਕੇ ਲਿਆਇਆ
ਅੱਛਾ ਉੱਤੇ ਹੋ ਕੇ ਬਹਿ ਜਾ ਫਿਰ
ਭਾਈਆ ਚਾਬੀ ਦੇ ਬੱਤਾ ਲੈ ਜਾਣਾ ਵਾ ਨਾਲੇ ਝੂਟਾ ਲੈ ਆਵਾਂ ਆਹੋ ਬੱਤਾ ਲੈ ਆਵਾਂ ਨਾਲੇ
ਹੈਂ ਹੁੰਦਾ ਲੈਣਾ ਵਾ? ਧਿਆਨ ਨਾਲ ਖੜਿਓ ਹਵਾ ਉਹ ਨਾ ਕੱਢ ਦੇਣ ਕੋਈ ਛੇਤੀ ਮੁੜ ਆਇਓ
ਹਾਂ
ਚੱਲ ਬਹਿ ਮੈਂ ਪਾਣੀ ਲੈ ਕੇ ਆਵਾਂ
ਖਲੋ ਜਾ ਆਵੇ ਮਿਲ ਗਈ ਆ ਚਾਬੀ
ਉਹ ਇੱਥੇ ਨਹੀਂ ਲੱਗਣੀ ਓ
ਇੱਥੇ ਹੀ ਲੱਗਦੀ ਆ ਆਵੇ ਖੁੱਲ ਗਿਆ ਵਾ ਖੁੱਲ ਗਿਆ ਵਾ ਚੱਲ ਫੈਦ ਖੁੱਲ ਗਿਆ ਵਾ ਆਵੇ
ਨਹੀਂ ਖੁੱਲਾ
ਵੇ ਸ਼ਿੰਦਿਆ
ਉਹ ਇੱਧਰ ਫੜਾ
ਵੇ ਗੱਲ ਸੁਣ ਮੇਰੀ ਤੈਨੂੰ ਸਮਝਾਇਆ ਨਾ ਪੈਸਾ ਇੱਕ ਨਾ ਖਰਚੀ ਵਾਧੂ ਬੱਤਾ ਤੇ ਵੇਸਕੋਟ ਲੈ ਕੇ ਪੈਸੇ 3 ਰੁਪਈਏ ਮੁੜਨੇ ਵਾਪਸ ਲੈ ਕੇ ਆਉਣੀ ਓ
ਉਹ ਨਹੀਂ ਲੈਣਾ ਲੈ ਆਉਂਗਾ
ਮੈਂ ਛੱਪਿਆ ਜੀਜੇ ਦਾ ਕਦੇ ਸਾਈਕਲ ਨਾ ਖਰਾਬ ਕਰਦੀ ਜਾਣਾ ਨਹੀਂ ਅਸੀਂ ਚੱਲ ਚੱਲ ਜਾ ਜਾਓ ਜਾਓ ਛੇਤੀ ਚੱਲ ਚੱਲ ਜਾਓ
ਬੋਲ ਉਹ ਰੋਜ਼ ਸਾਈਕਲ ਹੀ ਚਲਾਈਦੇ ਆ ਆ ਚੱਲ ਚੱਲੀਏ।
ਮੈਂ ਜਾਣਾ ਵਾ
ਲਾਗੇ ਬਹਿ ਪਰਾਉਣੇ ਦੇ ਲਾਗੇ ਕੌਣ ਆ ਪਿਓ ਤੇਰੇ ਨੇ ਤਾਂ ਉਦਾਂ ਨਹੀਂ ਵਾੜੇ ਵੜਨਾ
ਤੂੰ ਜਾ ਮੈਂ ਆ ਜਾਣਾ ਵਾ ਜਾ ਤੂੰ ਤੂੰ ਬਾਅਦ ਚੱਲ ਜੀ
ਉੱਠ ਤੂੰ ਜਾ ਕੇ ਪੌਣੇ ਲਾਗੇ ਬਹਿ ਹਾਂ
ਰੁਪਈਆ ਵੀ ਖਾਦਾ ਜੋ ਵੇਖ ਲਈ
ਜਾ ਜਾ।
ਇਹਨੇ ਖਾ ਲੈਣੀ ਓ।
ਜੇ ਕਿਤੇ ਦਵੇ
ਪਾਣੀ ਪਿਆਰ ਜਾ ਕੇ।
ਹੋਰ ਕਿੱਥੇ ਚੱਲਿਆ ਤਿਆਰ ਤੂੰ ਹੋਇਆ ਕਿਤੇ
ਜੀਜਾ ਪਾਣੀ
ਮੈਨੂੰ ਵੀ ਲਿਆ ਦੇ
ਲਿਆ ਦੇਣੀ ਆ ਤੈਨੂੰ ਤਾਂ ਪਹਿਲਾਂ ਪਿਆਸ ਲੱਗੀ ਰਹਿੰਦੀ ਆ
ਆ ਪੀ ਲਾ
ਆਵੇ
ਇਹਦਾ ਤਾਂ ਸੰਗ ਹੀ ਸੁੱਕਾ ਰਹਿੰਦਾ ਵਾ।
ਠੰਡਾ ਠੁੰਡਾ ਨਹੀਂ ਮੰਗਾਇਆ
ਫੜਾ ਇੱਧਰ ਗਲਾਸ ਫੇਰ ਚਾਹ ਪਿਆਉਣੀ ਇਸ ਚ।
ਜਾਣਾ ਕਿੱਥੇ ਮੁੰਡੇ ਨਾਲ ਚੱਲਿਆ ਨੀ ਜਿੱਦਾਂ ਤੈਨੂੰ ਫਿਰ ਪਤਾ ਹੀ ਆ
ਸਿੱਧਾ ਕੰਮ ਕਰੀ ਕੋਈ।
ਸਿੱਧਾ ਹੀ ਕਰੀਦੇ ਆ।
ਜਾਇਆ ਫਿਰ।
ਉਹ ਨਹੀਂ ਨਹੀਂ ਹੁਣ ਘਰੇ ਸਭ ਕੁਝ ਮਿਲ ਜਾਣਾ ਵੀ ਕੈਂਸਲ ਕਰਤਾ ਆਪਾਂ। ਫੇਰ ਕਿਸੇ ਦਿਨ ਜਾਵਾਂਗੇ।
ਚੱਲ ਠੀਕ ਆ।
ਆਲੇ ਪੱਖੀ ਮੈਂ ਛੱਬਿਆ ਤੂੰ ਇੱਥੇ ਬੈਠਾ ਵਾ। ਸਿੱਧਾ ਕਦੋਂ ਦਾ ਗਿਆ ਅਜੇ ਤੱਕ ਨਹੀਂ ਆਇਆ ਭਾਈਆ ਤੇਰਾ ਕਦੋਂ ਦਾ ਆਇਆ ਵਾ। ਉਹਨੂੰ ਠੰਡਾ ਠੰਡਾ ਪਿਆਲਣਾ ਸੀ।
ਤੂੰ ਤਾਂ ਤਾਂ ਮੈਂ ਕਿਹਾ ਸੀ ਮੈਨੂੰ ਭੇਜੋ ਉਹਨੂੰ ਭੇਜਤਾ ਪਹਿਲਾਂ। ਬੈਠਾ ਹੋਣਾ ਕਿਤੇ ਰਾਹ 'ਚ।
ਜਾ ਪਤਾ ਕਰ ਉਹਦਾ। ਵੇਖ ਚੱਲ ਮੈਂ ਬੈਣੀ ਆ ਚੱਲ ਉੱਠ।
ਪ- ਪਤਾ ਹੀ ਕਰਨਾ ਵਾ ਪਤਾ ਹੀ ਆ ਉਹਦਾ। ਪਿਛਲੀ ਵਾਰ ਵੀ ਉਹਨੇ ਵਿੱਚੋਂ ਪੈਸੇ ਖਾਦੇ ਸੀ। ਜੇ ਵਾਰ ਪੈਸੇ ਖਾ ਗਿਆ ਨਾ ਮੈਂ ਢਾਹ ਵੀ ਲੈਣਾ ਇੱਥੇ।
ਧਾਰ ਤੂੰ ਬਾਅਦ ਚ ਲਈ ਪਹਿਲਾਂ ਪਤਾ ਕਰ ਉਹਦਾ ਚੱਲ ਮੈਂ ਬੈਣੀ ਆ।
ਉਹ ਮੈਂ ਸਾਈਕਲ ਵੀ ਨਵਾਂ ਲਿਆ ਕਿ ਮੈਂ ਹਰ ਕੋ ਪੈਸੇ ਲੈ ਕੇ ਮਹਾਂ ਝੋਨੇ ਤੇ। ਜਾ ਵੇਖ ਉਹਦੇ ਵੱਲ।
ਸਿਆਪਾ ਮੇਰੇ ਭਾ ਦਾ ਪਾਇਆ ਤੁਸੀਂ।
ਏਦਾਂ ਨਹੀਂ ਆਖੀਦਾ ਜੀਜਾ ਆਇਆ ਤੁਹਾਡਾ। ਸਾਰਾ ਬਿਸਤਰਾ ਇਕੱਠਾ ਕਰਤਾ ਈ। ਮੈਂ ਫੁੱਲਾਂ ਦਰੀ ਵਿਛਾਈ ਆ ਫੁੱਲਾਂ ਵਾਲੀ ਤੇ।
ਬਹਿ ਜਾ ਤੂੰ।
ਨਹੀਂ ਆਹ ਕੀ ਗੱਲ ਹੋਈ ਭਲਾ? ਮੈਂ ਏਦਾਂ ਥੋੜੀ ਇਹਨਾਂ ਨੂੰ ਕਹਿਣਾ ਸੀ ਮੈਂ ਕਮਾਲ ਕੋ ਪੈਸੇ ਲੈ ਕੇ ਸਾਈਕਲ ਲਿਆ ਏਦਾਂ ਨੀ ਮੈਂ ਟੌਰ ਪਾਉਂਦੀ ਇੱਥੇ ਏਦਾਂ ਨਹੀਂ ਆਖਿਆ ਮੂੰਹ ਚੋਂ ਨਿਕਲਿਆ ਗੁੜ ਲੈ ਆਇਆ ਇਹਨਾਂ ਦੀ?
ਉਹ ਮੇਰੇ ਮੂੰਹ ਚੋਂ ਨਿਕਲ ਗਿਆ। ਆ ਗੁੜ ਮੈਂ ਕਿਹਾ ਚੱਲ ਕੱਢਿਆ ਲੈ ਜਾਣਾ ਬੀਬੀ ਠੀਕ ਆ।
ਅੱਛਾ ਤੇ ਬੀਬੀ ਦਾ ਕੀ ਹਾਲ ਆ? ਅੱਛਾ।
ਤੂੰ ਤੇਰਾ ਜੀ ਲਾ ਕੇ ਬਹਿ ਗਈ ਤੂੰ 15 20 ਦਿਨ ਹੋ ਗਏ ਆ। ਸੌਣ ਹੁੰਦਾ ਦੋ ਤਿੰਨ ਦਿਨ
ਅੱਛਾ ਛਾਣ ਹੁੰਦਾ ਵਾ, ਫਿਰ ਆਂਦੇ ਕੱਟ ਕੇ ਜਾਈਦਾ ਵਾ ਚੱਲ ਹੁਣ ਚਲੀ ਜਾਣਾ ਆਪਾਂ ਨੇ।
ਸਾਡਾ ਵੀ ਘਰੇ ਜੀ ਨਹੀਂ ਲੱਗਦਾ। ਆਹੋ ਹਾਂ।
ਸਾਈਕਲ ਤੇ ਜਾਣਾ ਆਪਾਂ ਨਾ।
ਤੇ ਇਹਨਾਂ ਠੰਡਾ ਠੰਡਾ ਨਹੀਂ ਮੰਗਾਇਆ?
ਸਾਰਾ ਕੁ ਮੰਗਾਇਆ ਮੈਂ। ਮੰਗਾਉਂਦੇ ਤੈਨੂੰ ਪਤਾ ਮੈਂ ਪੇਕੇ ਮੰਗਾ ਲੈਂਦੇ ਹੁੰਦੇ ਆ ਸਮਾਨ ਉਹਦੇ ਤੇ ਇੰਨਾ ਚਾਹ ਸਵੇਰ ਦਾ ਬੜਾ ਚਾਅ ਹੀ ਉਹ ਆਉਣਾ ਕਿਤੇ ਨਿਆਣੇ ਤਿਆਰ ਹੋ ਗਏ।
ਪਾਣੀ ਮੈਂ ਫੋਕਾ ਦੇ ਤੁਹਾਨੂੰ।
ਹੁਣ ਤੇਰੇ ਨੇ ਨਵੇਂ ਨਵੇਂ ਲੀੜੇ ਕੱਢ ਕੱਢ ਪਾਏ ਹੀ ਘਰੇ ਹੀ।
ਹੂੰ।
ਹੋਰ ਪਾਪਾ ਨੇ ਪੈਸੇ ਦਿੱਤੇ।
ਚੱਲ ਗਿਆ ਲੈਣ ਠੰਡਾ? ਸਾਈਕਲ ਤਾਂ ਲੈ ਕੇ ਗਿਆ ਵਾ?
ਆਹੋ ਆਹੋ। ਤੇ ਪਾਪੇ ਨੇ ਪੈਸੇ ਦਿੱਤੇ ਉਹ ਕਹਿੰਦਾ ਵਿੱਚੋਂ ਬਚਾ ਕੇ ਤੇ ਮੈਨੂੰ ਦੇ ਵੀ ਦਿਓ। ਤੇ ਤੈਨੂੰ ਪਤਾ ਸਾਰੇ ਖਰਚ ਆਉਂਦਾ ਹੀ ਉਹ ਪਾ- ਪਾਪਾ ਅਮ, ਬਾਹਰ ਹੋਣਾ ਵਾ।
ਚੱਲ ਕੋਈ ਨੀ। ਪਾਪਾ ਕਿੱਥੇ ਗਿਆ? ਹਟਿਆ ਪੀਣੋਂ ਕਿ ਨਹੀਂ?
ਹੁਣ ਨੀ ਪੀਂਦਾ ਮੇਰਾ ਪਾਪਾ। ਨਾ ਬੀਬੀ ਪਤਾ ਕਿੰਨੀਆਂ ਗਾਲਾਂ ਕੱਢਦੀ ਓ। ਗਾਲਾਂ ਕੱਢਦੀ ਬੀਬੀ ਮੇਰੀ ਬਹੁਤ ਆਹੋ ਆਇਆ ਹੀ ਨਹੀਂ ਛਿੰਦਾ ਜੇ।
ਆ ਵਧੀਆ ਵਾ ਨਹੀਂ ਪੀਂਦਾ ਤੇ। ਰਾਤ ਨਹੀਂ ਰਹਿਣਾ ਚੱਲ ਜਾਣਾ ਆਪਾਂ।
ਆਏ ਤੇ ਪਾਪਾ ਕਹਿੰਦਾ ਪੀਣ ਲਈ ਪ੍ਰਾਹੁਣੇ ਨਹੀਂ ਲਿਆਉਣੀ। ਮੈਂ ਕਿਹਾ ਨਾ ਪ੍ਰਾਹੁਣਾ ਨਹੀਂ ਪੀਂਦਾ ਪੂੰਦਾ ਲੈ ਆਖਣਗੇ ਤੇ ਆਖੀ ਮੈਂ ਨਹੀਂ ਪੀਣਾ।
ਮੈਂ ਮੁਰਗਾ ਮਰਗਾ ਮੁਰਗਾ ਮਰਗਾ ਬਣਾਉਣਗੇ?
ਆਂਦੇ ਤੇ ਹੈਗੇ ਪਰ ਆਪਾਂ ਰਾਤ ਰਹਿਣਾ ਹੁਣ ਚੱਲੀ ਆਪਣੇ ਘਰ। ਬੀਬੀ ਵੀ ਢੀਕਦੀ ਹੋਣੀ ਆ।
ਚੱਲ ਵੇਖ ਲੈਨੇ ਆ।
ਆ ਆਇਆ ਹੀ ਨਹੀਂ ਛਿੰਦਾ ਜੀ ਹਨਾ।
ਚੱਲ ਵੇਖ ਫਿਰ ਠੰਡਾ ਪੀਏ।
ਕਿਤੇ ਪੈਸੇ ਨਾ ਖਾ ਲਏ ਹੋਣ ਨਖੱਤੇ ਨੇ।
ਇੱਥੇ ਆ ਜਾ ਬਹਿ ਜਾ ਮੁੱਕੇ ਮੇਰੇ ਲਾਗੇ।
ਚੰਗਾ।
ਹਾਂ, ਪਾਪਾ ਨਹੀਂ ਪੀਂਦਾ। ਹੁਣ ਮੈਂ ਜੋ ਆਇਆ ਹੁਣ ਪਾਪੇ ਨੂੰ ਕਿੱਥੋਂ ਲੰਘਣੀ ਆ? ਉਦਾਂ ਦਾ ਏਦਾਂ ਸੰਗ ਖੁੱਲਾ ਪਾਪਾ ਸਾਡੀ ਸ਼ਰਾਬ ਵੀ ਬੜੀ ਪੀਂਦਾ। ਹੁਣ ਕਹਿੰਦੇ ਹੋਣੇ ਪ੍ਰਾਹੁਣੇ ਦੇ ਸਾਹਮਣੇ ਕਹਾਂਗੇ ਅਸੀਂ ਪੀਂਦੇ ਨਹੀਂ ਆ। ਪੈਸੇ ਤੇ ਲੱਗਣੇ ਆ। ਚੱਲ ਕੋਈ ਗੱਲ ਨਹੀਂ ਘਰੇ ਜਾ ਕੇ ਪੀ ਲਾਂਗੇ। ਕੁੜੀ ਆ ਲੱਲਿਆ ਟੱਬਰ ਸਾਈਕਲ ਲੈ ਗਏ ਆ। ਮੁੜਕੋ ਮੁੜਕੀ ਹੋ ਗਿਆ ਠੰਡਾ ਲਿਆਉਣਾ ਤੇ ਲੈ ਆਓ ਟਾਈਮ ਨਾਲ। ਚੱਲ ਮਨਾ ਲੱਕ ਸਿੱਧਾ ਕਰ ਲੈ। ਇੰਨਾ ਠੰਡਾ ਪਤਾ ਨਹੀਂ ਕਦੋਂ ਆਉਣਾ।
ਏ ਬੀਬੀ ਆ ਵੇਲਾ ਛਿੰਦਾ ਕਦੋਂ ਦਾ ਗਿਆ ਈ ਉਹ ਹਾਰ ਕੇ ਪ੍ਰਾਹੁਣਾ ਹੁਣ ਲੰਮੇ ਪੈ ਗਿਆ ਵਾ।
ਹਾਂ।
ਛਿੰਦਾ ਕਿੱਥੇ ਆ? ਮੈਨੂੰ ਲੱਗਦਾ ਦਹੇ ਦੀ ਚੀਜ਼ੀ ਖਾਣ ਲੱਗ ਗਿਆ ਨਾ ਭੂਪੜਿਆਂ ਦਾ ਹੀ ਖਾਣੇ ਨੂੰ ਕੱਤਾ।
ਨਹੀਂ ਨਹੀਂ ਭੋਲੀ ਉਹ ਨਾ ਦੂਰ ਪੈਂਦਾ ਅੱਡਾ। ਸਾਈਕਲ ਤੇ ਗਿਆ ਨਿਆਣਾ ਆ ਜਾਂਦਾ ਕੋਈ ਨਹੀਂ
ਭਾਵੇਂ ਮੌਜਾਂ ਕਰਨ ਡਿਆ ਹੋਵੇ ਥੜੇ ਤੇ ਬਹਿ ਕੇ।
ਨਹੀਂ ਨਹੀਂ ਮੌਜਾਂ ਕਰਦਾ। ਤੁਹਾਨੂੰ ਕਿਤੇ ਵਹਿਮਾਂ ਨੇ ਖਾ ਲੈਣਾ ਵਾ ਏਦਾਂ ਵੀ ਨਹੀਂ ਮੇਰਾ ਪੁੱਤ ਡੈਨ ਹੋਇਆ
ਪ੍ਰਾਹੁਣਾ ਵਿਚਾਰਾ ਲੰਮੇ ਪੈ ਗਿਆ ਈ ਕਰਮਾਂ ਥੱਕ ਥੁੱਕ ਕੇ।
ਤੇ ਸਾਈਕਲ ਤੇ ਆਇਆ ਉਹਨੇ ਲੰਮੀ ਪੈਣਾ ਵਾ ਪੈਣ ਦੇ ਲੰਮੇ ਖੜੀ।
ਇੱਕ ਤੇ ਉਹ ਗੁੱਡੀ ਓ, ਉਹ ਨਹੀਂ ਛੋਂਦੀ। ਹੁਣ ਫੂਕਾਂ ਮਾਰਨ ਡਈ ਪ੍ਰਾਹੁਣੇ ਸਾਹਮਣੇ ਧੂੰਆਂ ਚਾਹ ਉਹਦੇ ਵੱਲ ਨੂੰ ਆਈ ਜਾਂਦਾ। ਇਹਨੂੰ ਪਹਿਲਾਂ ਫੇਰ ਚਾਹ ਬਣਾ ਕੇ ਰੱਖਦਾ ਇਹ ਨੀ ਥੋਂਦੀ ਕਿਤੇ।
ਉਹ ਕੋਈ ਗੱਲ ਨਹੀਂ ਤੂੰ ਬਹਿ ਲਾਗੇ ਮੈਂ ਬਣਾ ਲੈਨੀ ਆਪ।
ਮੈਂ ਤੇ ਲਾਗੇ ਬੈਠੀ ਆ ਤੇ।
ਬਣਾ ਲੈਨੀ ਮੈਂ ਆਪ ਬਹੁਤਾ ਕਮਲ ਜਿਹਾ ਨਾ ਕੁੱਟਿਆ ਕਰ ਪਰਾਉਣੇ ਦੇ ਹੁੰਦਿਆਂ।
ਹਾਂ। ਹਾਏ ਹਾਏ ਸੋਹਣੀ ਲੱਗਣ ਡਈ ਉਹਦੇ ਆਂਦਾ ਬੜੀ ਸੋਹਣੀ ਲੱਗਦੀ ਆ
ਚਾਰ ਸਿਆੜ ਹੈਗੇ ਆ ਉਹ ਨਾ ਹੋਵੇ ਅਗਲਾ ਬਿੱਟਰ ਕੇ ਬਹਿ ਜੇ ਜਿੱਦਾਂ ਦੀਆਂ ਤੂੰ ਹਰਕਤਾਂ ਕਰਦੀ ਆ।
ਹਾਏ ਉਹ ਆਂਦਾ ਮੇਰੇ ਤੇ ਜੀ ਨਹੀਂ ਲੱਗਣ ਡਿਆ ਘਰ ਸੁੰਨਾ ਸੁੰਨਾ ਲੱਗਣ ਡਿਆ ਬੀਬੀ ਯਾਦ ਕਰਨ ਡਈ ਆ ਤੇ ਆਪਾਂ
ਚੱਲ ਪੁੱਤ ਏਦਾਂ ਦੀਆਂ ਗੱਲਾਂ ਕਿਸੇ ਨਾਲ ਨਹੀਂ ਕਰੀਦੀਆਂ ਆਪਣੇ ਬੰਦੇ
ਨਹੀਂ ਮੈਂ ਤੇਰੇ ਨਾਲ ਬੀਬੀ ਤੇਰੇ ਨਾਲ ਕੀਤੀ ਆ।
ਹੋਰ ਨਾ ਨਾ ਕਿਸੇ ਨਾਲ ਡੈਵੀ ਕਰਨ ਆਹੋ ਚਾਕਾ ਚਾਕਾ ਰੱਖੀ
ਨਹੀਂ ਨਹੀਂ। ਸੋਹਣੀ ਲੱਗਦੀ ਉਹਦਾ ਬੀਬੀ ਮੈਂ ਹਨਾ। ਬੀਬੀ ਕਰਮਾ ਗੁੜ ਲਿਆਈ ਓ ਗੁੜ ਰੱਖ ਲਿਓ ਘਰ ਕੱਢਿਆ ਸੀ।
ਪੱਤ ਕੱਢੀ ਸੀ?
ਆ
ਆ ਕੱਢੀ ਪੱਤ ਤੋਂ ਕੱਢੀਆਂ।
ਚੱਲ ਚੰਗਾ
ਹਵਾ ਆਉਂਦੀ ਆ? ਹਵਾ ਆਉਂਦੀ ਆ?
ਚਾਹ ਪੀਵਾਂਗੇ ਚਾਰ ਦਿਨ।
ਆ ਗੁੜ ਦੀ ਚਾਹ ਬਣਾਉਣ ਲੱਗੀ ਉਹ ਵਧੀਆ ਬਣਦੀ ਬੀਬੀ। ਛਿੰਦਾ ਵੇਲਾ ਆਇਆ ਹੀ ਨਹੀਂ ਉਹ।
ਸ਼ਿੰਦੇ ਦਾ ਪਤਾ ਕਰਨਾ ਸੀ ਕਿਤੇ ਆਪ ਜਾਇਆ ਕਰ ਸਿਆਣਾ ਵਾ ਤੂੰ।
ਇਹ ਵੀ ਨੀ ਬੀਬੀ ਆਖੇ ਲੱਗਦਾ ਮੈਂ ਬੜਾ ਆਨੀ ਇਹਨੂੰ ਵੀ ਤੂੰ ਜਾਇਆ ਕਰ ਛਾਬਿਆ ਛਾਬਾ ਨਹੀਂ ਆਖੇ ਲੱਗਦਾ ਮੇਰੇ।
ਮੈਂ ਤੇ ਕਿਹਾ ਸੀ ਮੈਂ ਜਾਣਾ ਵਾ।
ਤੇ ਗਿਆ ਕਿਉਂ ਨਾ ਫਿਰ?
ਆਪੇ ਕਿਹਾ ਨਹੀਂ ਉਹਨੂੰ ਜਾਣਦੇ ਉਹਨੂੰ ਜਾਣਦੇ ਜੀਜੇ ਲਾਗੇ ਬਹਿ ਜੀਜੇ ਲਾਗੇ ਬਹਿ।
ਕੋਈ ਨਹੀਂ ਆ ਜਾਂਦਾ ਵਾ। ਆ ਜਾਂਦਾ ਇਦਾਂ ਨਹੀਂ ਵੇਖੀਦਾ ਅੱਖਾਂ ਜਿਹੀਆਂ ਕੱਢਦੇ ਤੁਸੀਂ ਮੇਰੇ
ਏਦਾਂ ਨਹੀਂ ਕਹੀਦਾ ਹੀਦਾ ਜੀਜੇ ਲਾਗੇ ਵੀ ਤੇ ਬਹਿਣਾ ਹੀ ਆ ਆ ਤੂੰ ਵੀ ਕੋਈ ਕਰਮਿਆ ਮੱਤ ਦੇ ਇਹਨੂੰ ਮੂੰਹ ਦਾੜੀ ਆਈ ਆ ਹੁਣ।
ਲੈ ਲੱਗਦਾ ਆ ਗਿਆ ਈ ਉਹ।
ਆ ਗਿਆ ਸਾਈਕਲ ਲੈ ਆਂਦਾ।
ਛਿੰਦਾ ਹਾਂ ਘੰਟੀਆਂ ਮਾਰਦਾ ਈ ਉਹ ਵੇ ਛਾਬੇ ਜਾ ਕੇ।
ਆ ਗਿਆ। ਜਾ ਵੇ।
ਹੋਰ ਸੁਣਾ ਕਰਮਿਆ ਭੈਣ ਜੀ ਦਾ ਕੀ ਹਾਲ ਆ?
ਠੀਕ ਆ।
ਚਲੋ ਠੀਕ ਹੀ ਚਾਹੀਦਾ।
ਆਲੇ ਭਾਈਆ ਪੱਤਾ।
ਆ ਗਿਆ ਈ ਓ ਇੰਨਾ ਟਾਈਮ ਲਾ ਆਇਆ ਵਾਂ।
ਉਹ ਚਿੱਟਾ ਨਹੀਂ ਹੈਗਾ।
ਉਹ ਪੀਲਾ ਹੁਣ ਚਿੱਟਾ ਕਹਿਣ ਡਿਆ ਰਾਤ ਪਾਉਣੀ ਉਹ ਛਿੰਦੇ ਨੇ ਲੈਣ ਗਏ ਨੇ ਨਹੀਂ ਨਹੀਂ ਤੂੰ ਪੀ ਲਾ
ਤੂੰ ਪੀਣਾ?
ਕਿੰਨੇ ਦਾ ਆਇਆ ਵਾ?
ਤੈਨੂੰ ਜਿਹੜੀ ਪੀੜ ਪੈਂਦੀ ਆ ਨਾ ਪੈਂਚਰ ਲਾ ਕੇ ਤਾਂ ਇੰਨਾ ਟਾਈਮ ਲੱਗਾ ਮੈਨੂੰ।
ਆਇਓ ਕਿੰਨੇ ਦਾ ਆਇਆ ਪੈਂਚਰ?
ਤਿੰਨਾਂ ਰੁਪਈਆਂ ਦਾ।
ਮੈਂ ਵੇਨਾ ਭਲਾ ਕਿਹੜਾ ਪੈਂਚਰ ਲੱਗਾ ਵਾ
ਉਹ ਮੈਂ ਸਾਈਕਲ ਤੇ ਨਵਾਂ ਲਿਆ ਹੁਣ ਪੈਂਚਰ ਕਿੱਦਾਂ ਹੋ ਗਿਆ?
ਉਹ ਪੈਂਚਰ ਹੋ ਗਿਆ ਰਾਹ ਦੇ ਕੰਡੇ ਬੜੇ ਆ।
ਪਤਾ ਨਹੀਂ ਕਿੱਥੇ ਵਾੜਿਆ ਤੁਸੀਂ।
ਲੈ ਫੜਾ ਬਿਸਕੁਟ ਬੀਬੀ ਲੈ ਚਾਹ ਨਾ ਲੈ ਆਈ ਇਹ ਵੀ ਖਾ ਜਾਣੇ ਇਹਨਾਂ ਨੂੰ ਖੱਤਿਆਂ ਨੇ।
ਨਹੀਂ ਖਾਂਦੇ।
ਆਇਓ ਝੂਠ ਮਾਰਨ ਡਿਆ ਈ ਓ। ਪਾਪਾ ਕਹਿੰਦਾ ਨੇ ਪੰਜਾਂ ਉਂਗਲੀਆਂ 'ਚ ਭੂਵਣੇ ਫਸਾਏ ਸੀ।
ਉਹਦੇ ਉਹਦੇ ਝੁੰਗਾ ਦਿੱਤਾ ਉਹਨੇ।
ਦੱਸ ਹੁਣ। ਝੁੰਗਾ ਇੱਕ ਭੂਪਣੇ ਦਾ ਹੁੰਦਾ ਪੰਜ ਭੂਪਣੇ ਕਿੱਥੋਂ ਆ ਗਏ ਤੇਰੇ ਕੋ ਤੂੰ ਮੁੜ ਕੇ ਮੁੜ ਕੇ ਤੈਨੂੰ ਮੈਂ ਦੱਸਦਾ ਮੈਂ ਕੱਲਾ ਭੂਪਣੇ ਖਾ ਆਇਆ ਵਾਂ।
ਉਹ ਮੁੜਕੋ ਮੁੜਕੀ ਹੋ ਗਿਆ ਮੈਂ।
ਮੈਂ ਤੈਨੂੰ ਕਿਹਾ ਸੀ ਮੈਂ ਕਿਹਾ ਸੀ ਤੈਨੂੰ।
ਹਾਏ ਹਾਏ ਲੈ ਛਿੰਦਾ ਲੈ ਬੀਬੀ
ਮੰਮੀ ਕੱਲਾ ਖਾ ਆਇਆ ਵਾ।
ਮੈਂ ਫੋਪੜੇ ਨਹੀਂ ਖਾਦੇ
ਕੋਈ ਗੱਲ ਨਹੀਂ
ਤੂੰ ਕਾਹਦੇ ਪਾਪਾ ਦੇ ਛੱਡਿਆ ਪਾਪੇ ਨੂੰ ਬੁਲਾ ਵੀ।
ਮੈਂ ਮੁੜਕੋ ਮੁੜਕੀ ਹੋ ਗਿਆ।
ਆਏ ਹਾਏ ਛੱਡ ਦੇ ਛੱਡ
ਮੈਂ ਕਿਹਾ ਸੀ ਮੈਨੂੰ ਭੇਜੋ ਝੂਠ ਮਾਰਦਾ ਉਤੋਂ ਭੂਪਣੇ ਖਾ
ਜਾ ਉੱਠ
ਲੈ ਛੱਡ ਦੇ ਛੱਡ ਦੇ ਛਿੰਦਿਆ ਉੱਠ
ਆਇਆ ਉਹ ਕੱਲਾ।
ਮੈਂ ਨਹੀਂ ਆਇਆ।
ਸ਼ਿੰਦਿਆ
ਹੁਣ ਕਿੱਥੇ ਆਣਾ ਵਾ ਕਿੱਥੇ ਆਣਾ ਹੁਣ
ਛਿੰਦਿਆ ਚੱਲ ਤੇਰੇ ਨਾਂ ਤੇ ਜਲੂਸ ਕੱਢਦਾ ਪ੍ਰਾਹੁਣੇ ਸਾਹਮਣੇ ਇਹਨਾਂ।
ਵੇਖ
ਉਹ ਕੋਈ ਨਹੀਂ ਏਦਾਂ ਹੀ ਕਰਦੇ ਹੁੰਦੇ ਪਿਆਰ ਹੀ ਬੜਾ ਇਹਨਾਂ ਦਾ ਬਹੁਤ ਲੜਦੇ ਆ ਏਦਾਂ ਹੀ ਤੂੰ ਪੀ ਥ- ਤੂੰ ਨਾ ਟੈਨਸ਼ਨ ਲੈ ਪੀ ਪੀ ਏਦਾਂ ਹੀ ਕਰਦੇ ਹੁੰਦੇ ਆ।
ਕਿਤੇ ਜਲੂਸ ਕੱਢਣ ਡੇ ਮੁੰਡੇ ਮੈਨੂੰ।
ਉਹ ਪਿਆਰ ਹੀ ਬੜਾ ਇਹਨਾਂ ਦਾ। ਏਦਾਂ ਹੀ ਹਰ ਵਾਰੀ ਏਦਾਂ ਹੀ ਕਰਦੇ ਆ ਅੱਜ ਤਾਂ ਮੈਂ ਹਵਾ ਮਾਰਦੀ ਤੈਨੂੰ।
ਆ ਚੱਲ ਮਾਰ। ਹਟ ਗਏ ਆ?
ਆਹੋ ਉਹਨੇ ਖੇਡਣ ਵੀ ਲੱਗ ਗਏ ਆ।
ਨਹੀਂ ਬੱਤਾ ਵੇਖ ਕੇ ਲੜੀ ਜਾਂਦੇ ਆ।
ਆਇਆ ਬੱਤੇ ਤੇ ਪੀਂਦੇ ਰਹਿੰਦੇ ਆ ਬੱਤਾ ਨਹੀਂ ਮੰਗਦਾ। ਉਦਾਂ ਹੀ ਲੜ ਪਏ ਆ ਭੂਪਣਿਆਂ ਤੋਂ ਹੀ ਲੜ ਪਈ ਉਹ।
ਆ ਰੱਖ ਦੇ ਤੇ ਮੈਂ ਬਾਅਦ ਚ ਪੀਉਂ ਅੱਧਾ ਹੁਣ ਇਹ ਨਾ ਪੀ ਜਾਣ ਚੁੱਕ ਕੇ ਸਾਰਾ।
ਹਾਏ ਛਿੰਦਾ ਇਦਾਂ ਹੀ ਲੈ ਆਈ ਉਹ ਗਰਮੀ ਹਨਾ।
ਨਹੀਂ ਠੀਕ ਵਾ ਕੋਈ ਨਹੀਂ ਏਦਾਂ ਰੱਖ ਲੈ ਤੂੰ।
ਕੋਈ ਨਹੀਂ ਬਾਲਟੀ ਪਾਣੀ ਪਾ ਕੇ ਉਹ ਚ ਸੁੱਟਦੇ ਆ ਆਹੋ ਢੱਕਣ ਵੀ ਦੇ ਢੱਕਣ ਵੀ ਦੇ ਦੇ ਕਿਤੇ ਛਿੰਦਾ ਹੀ ਨਾ ਪੀਜੇ।
ਠੰਡੇ ਪਾਣੀ ਰੱਖ ਦੇ। ਬਾਅਦ ਚ ਪੀ ਲੂੰਗਾ ਫੇਰ। ਸਾਂਭ ਕੇ ਰੱਖੀ ਹੁਣ।
ਠੀਕ ਆ।